ਸਾਧ ਸੰਗਤ ਜੀ, ਇਸ ਵੀਡੀਓ ਨੂੰ ਜ਼ਰੂਰ ਵੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਇਹ ਵੀਡੀਓ ਹੈ, ਸੇਖੂਪੁਰਾ ਪਿੰਡ ਹੈ, ਕਰਨਾਲ ਦੀ ਹੈ। ਉੱਥੋਂ ਦੀ ਸੰਗਤ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਗ੍ਰੰਥੀ ਸਿੰਘ ਨੋਟਾਂ ਦਾ ਹਾਰ ਪਾ ਕੇ ਗਲੇ ਦੇ ਵਿੱਚ ਤੇ ਨੌਂ ਲੱਖ ਦੀ ਗੱਡੀ ਦਿੱਤੀ ਹੈ। ਆ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ। ਤੇ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਗ੍ਰੰਥੀ ਸਿੰਘ ਨੂੰ ਤੇ ਸਾਰੀ ਨਗਰ ਦੀ ਸੰਗਤ ਨੂੰ ਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੂੰ। ਇਹੋ ਜਿਹੇ ਉਪਰਾਲੇ ਹਰੇਕ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਨੇ। ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਏ, ਉਹ ਗ੍ਰੰਥੀ ਸਿੰਘ ਬਣੇ ਤੇ ਇਹ ਚੰਗੇ ਪਾਸੇ ਲੱਗਣ, ਗੁਰਸਿੱਖੀ ਵਾਲੇ ਪਾਸੇ ਲੱਗਣ, ਬੱਚੇ ਜੁੜਨ। ਤੇ ਇਹ ਅਸੀਂ ਵੀਡੀਓ ਵੇਖੀ ਏ ਤੇ ਸਾਡੇ ਮਨ ਨੂੰ ਬੜੀ ਖੁਸ਼ੀ ਹੋਈ। ਤੇ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਾਰਿਆਂ ਤੱਕ ਇਹ ਵੀਡੀਓ ਪਹੁੰਚਾ ਦਿਓ। ਵੇਖੋ ਕਿੰਨਾ ਮਾਣ ਸਨਮਾਨ ਗ੍ਰੰਥੀ ਸਿੰਘ ਨੂੰ ਕੀਤਾ ਹੈ ਤੇ ਗ੍ਰੰਥੀ ਸਿੰਘ ਕਿੰਨਾ ਖੁਸ਼ ਹੋਵੇਗਾ, ਕਿੰਨਾ ਖੁਸ਼ ਹੋ ਕੇ ਗੁਰੂ ਸਾਹਿਬ ਦੀ ਸੇਵਾ ਕਰੇਗਾ ਤੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜੇਗਾ, ਸੰਥਿਆ ਗੁਰਬਾਣੀ ਦੀ ਕਰਾਵੇਗਾ। ਇਹੋ ਜਿਹੇ ਉਪਰਾਲੇ ਹਰੇਕ ਪਿੰਡ ਵਿੱਚ ਜ਼ਰੂਰ ਹੋਣੇ ਚਾਹੀਦੇ। ਤੇ ਵੀਡੀਓ ਵੇਖੋ, ਨਾਲ ਨਾਲ ਤੁਸੀਂ ਵੀਡੀਓ ਵੇਖ ਰਹੇ ਹੋ ਤੇ ਸ਼ੇਅਰ ਵੀ ਜ਼ਰੂਰ ਕਰੀ ਜਾਇਓ।